ਫੁੱਲਾਂ ਜਿਹੇ ਹੱਥਾਂ ਨਾਲ ਬੁੱਲ੍ਹਾਂ ਨੂੰ ਜੋ ਲਾਈਏ, ਮਿੱਠੀ ਮਿੱਠੀ ਲੱਗੇ ਸਾਨੂੰ ਉਹੀ ਮਠਿਆਈ ਐ। ਕਿਹੜੇ ਕੰਮ ਭਰੀਆਂ ਪਰਾਈਆਂ ਇਹ ਥਾਲੀਆਂ, ਤੇਰੇ ਬਿਨਾ ਦੱਸ ਸਾਨੂੰ ਕਾਹਦੀਆਂ ਦਿਵਾਲੀਆਂ। ਪਰਾਲੀਆਂ ਦਿਵਾਲੀਆਂ। ਠਾ ਠਾ ਦਾ ਖੜਾਕ ਸਾਡੇ ਸੀਨੇ ਵਿੱਚ ਵੱਜਦਾ, ਪਟਾਕਿਆਂ ਦਾ ਸ਼ੋਰ ਸਾਨੂੰ ਚੰਗਾ ਨਹੀਂ ਲੱਗਦਾ। ਇਹ ਤੋਂ ਸੋਹਣੀਆਂ ਆਵਾਜ਼ਾਂ ਤੇਰੇ ਹੱਥਾਂ ਦੀਆਂ ਤਾਲੀਆਂ, ਤੇਰੇ ਬਿਨਾ ਦੱਸ ਸਾਨੂੰ ਕਾਹਦੀਆਂ ਦਿਵਾਲੀਆਂ। ਦਿਵਾਲੀਆਂ, ਦਿਵਾਲੀਆਂ, ਦਿਵਾਲੀਆਂ। ਇਸ ਵਾਰ ਵੀ ਦੀਵਾਲੀ ਤੇ ਆਉਣੀ ਸਾਡੀ ਯਾਦ ਨੀ, ਸਾਡੀ ਉਦੋਂ ਹੀ ਦੀਵਾਲੀ ਤੇਰੇ ਮਿਲਣੇ ਤੋਂ ਬਾਅਦ।